ਆਪਣੇ YouTube channel ਖੇਤੀਬਾੜੀupdate ਉੱਪਰ ਸਾਰੇ ਕਿਸਾਨ ਭਰਾਵਾਂ ਦਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਤਰੀਕ ਸਤਾਈ ਅਕਤੂਬਰ ਆ। ਅੱਜ ਦੇ ਆਪਾਂ ਤੁਹਾਨੂੰ ਮੰਡੀਆਂ ਦੇ ਤਾਜ਼ਾ ਰੇਟ, ਪੰਜਾਬ ਤੇ ਹਰਿਆਣਾ ਦੀਆਂ ਮੰਡੀਆਂ ਦੇ ਵਿੱਚ ਕੀ ਰੇਟ ਚੱਲ ਰਹੇ ਹਨ ਤਾਜ਼ੇ, ਉਹ ਤੁਹਾਨੂੰ ਦੱਸਾਂਗੇ ਵੀਡੀਓ ਦੇ ਵਿੱਚ। ਜਿਵੇਂ ਕਿ ਹੁਣ ਮੰਡੀਆਂ ਦੇ ਵਿੱਚ ਲਗਾਤਾਰ ਝੋਨਾ ਜਿਹੜਾ ਪਰਮਲ ਅਤੇ ਪੀ ਆਰ ਕਿਸਮਾਂ ਨੇ ਆ ਰਹੀਆਂ ਨੇ, ਲਗਭਗ ਨੱਬੇ ਪਚਾਨਵੇਂ ਪਰਸੈਂਟ ਜਿਹੜਾ ਝੋਨਾ ਮੰਡੀਆਂ ਦੇ ਵਿੱਚ ਆ ਚੁੱਕਿਆ। ਉਹਦੇ ਕਾਰਨ ਕੁਝ ਨਾ ਕੁਝ ਰੇਟਾਂ ਦੇ ਵਿੱਚ ਵੀ ਫਰਕ ਦੇਖਣ ਨੂੰ ਮਿਲ ਰਿਹਾ। ਬਾਕੀ ਜਿਹੜੇ ਜਿਹੜੇ ਕਿਸਾਨ ਵੀਰਾਂ ਨੇ ਹੁਣ ਤੱਕ ਪੀ ਆਰ ਦੀਆਂ ਜਾਂ ਫਿਰ ਮੁੱਛਲ ਦੀਆਂ ਵੈਰਾਈਟੀਆਂ ਜਾਂ ਫਿਰ ਬਾਸਮਤੀ ਦੀਆਂ ਵੈਰਾਈਟੀਆਂ ਵੱਢੀਆਂ ਨੇਗੀਆਂ, ਮੰਡੀ ਦੇ ਵਿੱਚ ਜੋਖ ਕੇ ਆਏ ਨੇ, ਤਾਂ ਆਪਣੇ ਨਾਲ ਝਾੜ ਜ਼ਰੂਰ ਸਾਂਝਾ ਕਰਿਓ ਅਤੇ ਜਿਹੜੇ ਮੁੱਛਲ ਤੇ ਬਾਸਮਤੀ ਦੇ ਰੇਟ ਨੇ ਉਹ ਵੀ ਜ਼ਰੂਰ ਸਾਂਝੇ ਕਰਿਓ ਅਤੇ ਆਪਣਾ ਏਰੀਆ ਵੀ ਜ਼ਰੂਰ ਸਾਂਝਾ ਕਰਿਆ ਕਰੋ ਕਮੈਂਟਾਂ ਦੇ ਵਿੱਚ, ਤਾਂ ਜੋ ਇਹ ਜਾਣਕਾਰੀ ਬਾਸਮਤੀ ਦੇ ਰੇਟਾਂ ਦੀ ਅਤੇ ਬਾਸਮਤੀ ਦੇ ਝਾੜ ਦੀ ਹੋਰ ਕਿਸਾਨ ਭਰਾਵਾਂ ਤੱਕ ਵੀ ਪਹੁੰਚ ਸਕੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੇ ਇਹ ਬੀਜ ਜਿਹੜੇ ਬੀਜਣੇ ਹੁੰਦੇ ਨੇ, ਆਪਣੇ ਏਰੀਏ ਦੇ ਮੁਤਾਬਕ ਉਹ ਬੀਜਾਂ ਦੀ ਜਿਹੜੀ ਸਿਲੈਕਸ਼ਨ ਉਹ ਕਰ ਲੈਣ ਚੰਗੀ ਤਰ੍ਹਾਂ, ਤਾਂ ਜੋ ਉਹਨਾਂ ਨੂੰ ਘਾਟਾ ਨਾ ਦਿਖੇ, ਜਿਵੇਂ ਇਸ ਵਾਰ ਘਾਟਾ ਦਿਖ ਰਿਹਾ ਹੈਗਾ। ਕਿਉਂਕਿ ਜਿਹੜੇ ਏਰੀਏ ਦੇ ਵਿੱਚ ਇੱਕ ਕਿਸਮ ਦਾ ਝਾੜ ਘੱਟ ਦਿੰਦੀ ਆ, ਹੋ ਸਕਦਾ ਕਿਸੇ ਹੋਰ ਏਰੀਏ ਦੇ ਵਿੱਚ ਉਹ ਕਿਸਮ ਦਾ ਜਿਹੜਾ ਝਾੜ ਆ ਜ਼ਿਆਦਾ ਨਿਕਲਦਾ ਹੋਵੇ ਅਤੇ ਰੇਟ ਵੀ ਵੱਧ ਲੱਗਦਾ ਹੋਵੇ। ਉਹ ਕਿਸਾਨ ਵੀਰ ਉਸੇ ਵੈਰਾਈਟੀ ਨੂੰ ਹੀ ਦੁਬਾਰਾ ਦੁਬਾਰਾ ਲਾਈ ਜਾਂਦੇ ਨੇਗੇ। ਇਹ ਚੀਜ਼ਾਂ ਦੇ ਨਾਲ, ਕਮੈਂਟਾਂ ਸਾਂਝੇ ਕਰਨ ਦੇ ਨਾਲ, ਇਹ ਗੱਲਾਂ ਦੇ ਨਾਲ ਫਾਇਦਾ ਹੋ ਜਾਂਦਾ ਕਿਸਾਨ ਭਰਾਵਾਂ ਦਾ ਵੱਧ ਤੋਂ ਵੱਧ, ਤਾਂ ਤੁਸੀਂ ਜ਼ਰੂਰ ਸਾਂਝਾ ਕਰਿਆ ਕਰੋ। ਹੁਣ ਅੱਗੇ ਆਪਾਂ ਗੱਲ ਕਰਦੇ ਹਾਂ, ਟੋਹਾਣਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਉਨੱਤੀ ਸੌ ਤੀਹ ਰੁਪਈਆਂ ਤੋਂ ਲੈ ਕੇ ਇਕੱਤੀ ਸੌ ਤੀਹ ਰੁਪਈਆਂ ਤੱਕ ਵਿਕਿਆ। ਕਰਨਾਲ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਤਿੰਨ ਹਜ਼ਾਰ ਤੋਂ ਲੈ ਕੇ ਇਕੱਤੀ ਸੌ ਪੰਜਾਹ ਰੁਪਈਆਂ ਤੱਕ ਵਿਕਿਆ। ਜਾਖਲ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਬੱਤੀ ਸੌ ਰੁਪਏ ਪ੍ਰਤੀ ਕੁਇੰਟਲ ਵਿਕਿਆ। ਚੀਕਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਬੱਤੀ ਸੌ ਤੋਂ ਲੈ ਕੇ ਤੇਤੀ ਸੌ ਦੇ ਵਿਚਕਾਰ ਵਿਕ ਰਿਹਾ। ਸ਼ਿਕਰਪੁਰ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਉਨੱਤੀ ਸੌ ਤੋਂ ਲੈ ਕੇ ਬੱਤੀ ਸੌ ਰੁਪਏ ਤੱਕ ਵਿਕ ਰਿਹਾ ਅਤੇ ਇੱਥੇ ਹੀ ਗਿਆਰਾਂ ਇੱਕੀ ਦਾ ਰੇਟ ਪੈਂਤੀ ਸੌ ਰੁਪਏ ਵਿਕ ਰਿਹਾ। ਪੀਲੀਭੀਤ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਤਿੰਨ ਹਜ਼ਾਰ ਤੋਂ ਲੈ ਕੇ ਇਕੱਤੀ ਸੌ ਤੀਹ ਰੁਪਏ ਤੱਕ ਵਿਕ ਰਿਹਾ। ਗਿਆਰਾਂ ਇੱਕੀ ਦਾ ਰੇਟ ਤੇਤੀ ਸੌ ਤੋਂ ਲੈ ਕੇ ਪੈਂਤੀ ਸੌ ਦੇ ਵਿਚਕਾਰ ਵਿਕ ਰਿਹਾ। ਲਖੀਮਪੁਰ ਖੀਰੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਉਨੱਤੀ ਸੌ ਚਾਲੀ ਰੁਪਈਆਂ ਤੋਂ ਲੈ ਕੇ ਬੱਤੀ ਸੌ ਰੁਪਏ ਤੱਕ ਵਿਕ ਰਿਹਾ। ਗਿਆਰਾਂ ਇੱਕੀ ਦਾ ਰੇਟ ਚੌਂਤੀ ਸੌ ਤੋਂ ਲੈ ਕੇ ਸੈਂਤੀ ਸੌ ਰੁਪਏ ਤੱਕ ਵਿਕ ਰਿਹਾ ਅਤੇ ਸੋਲਾਂ ਬਾਨਵੇਂ ਦਾ ਰੇਟ ਤੇਤੀ ਸੌ ਤੋਂ ਲੈ ਕੇ ਚੌਂਤੀ ਸੌ ਦੇ ਵਿਚਕਾਰ ਵਿਕ ਰਿਹਾ। ਇਸ ਤੋਂ ਅੱਗੇ ਪਾਤੜਾਂ ਮੰਡੀ ਦੀ ਗੱਲ ਕਰੀਏ, ਉੱਥੇ ਪੰਦਰਾਂ ਸੌ ਨੌ ਦਾ ਰੇਟ ਇਕੱਤੀ ਸੌ ਤੋਂ ਲੈ ਕੇ ਬੱਤੀ ਸੌ ਰੁਪਏ ਤੱਕ ਵਿਕ ਰਿਹਾ ਅਤੇ ਸੋਲਾਂ ਬਾਨਵੇਂ ਦਾ ਰੇਟ ਬੱਤੀ ਸੌ ਤੋਂ ਲੈ ਕੇ ਤੇਤੀ ਸੌ ਪੰਜਾਹ ਰੁਪਈਆਂ ਤੱਕ ਵਿਕ ਰਿਹਾ। ਇਸ ਦੇ ਨਾਲ ਹੀ ਸੁਪਰ ਬਵੰਜਾ ਦਾ ਰੇਟ ਸਤਾਈ ਸੌ ਤੋਂ ਲੈ ਕੇ ਉਨੱਤੀ ਸੌ ਰੁਪਏ ਦੇ ਵਿਚਕਾਰ ਵਿਕ ਰਿਹਾ। ਅਠਾਰਾਂ ਸੰਤਾਲੀ ਦਾ ਰੇਟ ਛੱਬੀ ਸੌ ਤੋਂ ਲੈ ਕੇ ਅਠਾਈ ਸੌ ਪੰਜਾਹ ਰੁਪਈਆਂ ਤੱਕ ਵਿਕ ਰਿਹਾ। ਇਸ ਦੇ ਨਾਲ ਹੀ ਚੌਦਾਂ ਸੌ ਇੱਕ ਦਾ ਰੇਟ ਅਠੱਤੀ ਸੌ ਰੁਪਏ ਪ੍ਰਤੀ ਕੁਇੰਟਲ ਵਿਕ ਰਿਹਾ। ਸੁਨਾਮ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਤਿੰਨ ਹਜ਼ਾਰ ਤੋਂ ਲੈ ਕੇ ਇਕੱਤੀ ਸੌ ਅੱਸੀ ਰੁਪਈਆਂ ਤੱਕ ਵਿਕ ਰਿਹਾ ਅਤੇ ਸੋਲਾਂ ਬਾਨਵੇਂ ਦਾ ਰੇਟ ਤੇਤੀ ਸੌ ਰੁਪਏ ਪ੍ਰਤੀ ਕੁਇੰਟਲ ਵਿਕ ਰਿਹਾ। ਅਠਾਰਾਂ ਸੰਤਾਲੀ ਦਾ ਰੇਟ ਸਤਾਈ ਸੌ ਰੁਪਏ ਵਿਕ ਰਿਹਾ ਅਤੇ ਸਤਾਰਾਂ ਅਠਾਰਾਂ ਦਾ ਰੇਟ ਬੱਤੀ ਸੌ ਤੋਂ ਲੈ ਕੇ ਚੌਂਤੀ ਸੌ ਦੇ ਵਿਚਕਾਰ ਵਿਕ ਰਿਹਾ। ਇਸ ਤੋਂ ਅੱਗੇ ਰਾਣੀਆਂ ਮੰਡੀ ਦੀ ਗੱਲ ਕਰਦੇ ਹਾਂ, ਇੱਥੇ ਪੰਦਰਾਂ ਸੌ ਨੌਂ ਦਾ ਰੇਟ ਤਿੰਨ ਹਜ਼ਾਰ ਤੋਂ ਲੈ ਕੇ ਬੱਤੀ ਸੌ ਦੇ ਵਿਚਕਾਰ ਵਿਕ ਰਿਹਾ ਅਤੇ ਗਿਆਰਾਂ ਇੱਕੀ ਦਾ ਰੇਟ ਛੱਤੀ ਸੌ ਤੋਂ ਲੈ ਕੇ ਅਠੱਤੀ ਸੌ ਦੇ ਵਿਚਕਾਰ ਵਿਕ ਰਿਹਾ। ਸੋਲਾਂ ਬਾਨਵੇਂ ਦਾ ਰੇਟ ਤੇਤੀ ਸੌ ਰੁਪਏ ਪ੍ਰਤੀ ਕੁਇੰਟਲ ਵਿਕ ਰਿਹਾ। ਚੌਦਾਂ ਸੌ ਇੱਕ ਦਾ ਰੇਟ ਪੈਂਤੀ ਸੌ ਤੋਂ ਲੈ ਕੇ ਛੱਤੀ ਸੌ ਦੇ ਵਿਚਕਾਰ ਵਿਕ ਰਿਹਾ ਅਤੇ ਇਸ ਦੇ ਨਾਲ ਹੀ ਸਤਾਰਾਂ ਅਠਾਰਾਂ ਦਾ ਰੇਟ ਤੇਤੀ ਸੌ ਤੋਂ ਲੈ ਕੇ ਚੌਂਤੀ ਸੌ ਦੇ ਵਿਚਕਾਰ ਵਿਕ ਰਿਹਾ। ਇਸ ਤੋਂ ਅੱਗੇ ਸਮਾਣਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਤਿੰਨ ਹਜ਼ਾਰ ਪੰਜਾਹ ਤੋਂ ਲੈ ਕੇ ਬੱਤੀ ਸੌ ਰੁਪਏ ਤੱਕ ਵਿਕ ਰਿਹਾ। ਇਸ ਸਤਾਰਾਂ ਅਠਾਰਾਂ ਦਾ ਰੇਟ ਚੌਂਤੀ ਸੌ ਰੁਪਏ ਵਿਕ ਰਿਹਾ। ਅਠਾਰਾਂ ਸੰਤਾਲੀ ਦਾ ਰੇਟ ਛੱਬੀ ਸੌ ਰੁਪਏ ਪ੍ਰਤੀ ਕੁਇੰਟਲ ਵਿਕ ਰਿਹਾ। ਚੌਦਾਂ ਸੌ ਇੱਕ ਦਾ ਰੇਟ ਤੇਤੀ ਸੌ ਰੁਪਏ ਤੋਂ ਲੈ ਕੇ ਛੱਤੀ ਸੌ ਰੁਪਏ ਦੇ ਵਿਚਕਾਰ ਪ੍ਰਤੀ ਕੁਇੰਟਲ ਵਿਕ ਰਿਹਾ। ਇਸ ਤੋਂ ਅੱਗੇ ਸੰਗਰੂਰ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਬੱਤੀ ਸੌ ਰੁਪਏ ਤੱਕ ਵਿਕ ਰਿਹਾ ਅਤੇ ਸਤਾਰਾਂ ਅਠਾਰਾਂ ਦਾ ਰੇਟ ਇਕੱਤੀ ਸੌ ਤੀਹ ਰੁਪਈਆਂ ਤੋਂ ਲੈ ਕੇ ਚੌਂਤੀ ਸੌ ਰੁਪਏ ਤੱਕ ਵਿਕ ਰਿਹਾ। ਸੋਲਾਂ ਬਾਨਵੇਂ ਦਾ ਰੇਟ ਤੇਤੀ ਸੌ ਰੁਪਏ ਤੋਂ ਲੈ ਕੇ ਚੌਂਤੀ ਸੌ ਰੁਪਏ ਤੱਕ ਵਿਕ ਰਿਹਾ ਪ੍ਰਤੀ ਕੁਇੰਟਲ। ਇਸ ਤੋਂ ਅੱਗੇ ਅਬੋਹਰ ਮੰਡੀ ਦੀ ਗੱਲ ਕਰਦੇ ਹਾਂ, ਉੱਥੇ ਪੰਦਰਾਂ ਸੌ ਨੌਂ ਦਾ ਰੇਟ ਇਕੱਤੀ ਸੌ ਰੁਪਏ ਪ੍ਰਤੀ ਕੁਇੰਟਲ ਵਿਕ ਰਿਹਾ ਅਤੇ ਸੋਲਾਂ ਬਾਨਵੇਂ ਦਾ ਰੇਟ ਤੇਤੀ ਸੌ ਰੁਪਏ ਅਤੇ ਅਠਾਰਾਂ ਸੰਤਾਲੀ ਦਾ ਰੇਟ ਸਤਾਈ ਸੌ ਪੰਜਾਹ ਰੁਪਏ ਵਿਕ ਰਿਹਾ। ਇਸ ਤੋਂ ਅੱਗੇ ਫਾਜ਼ਿਲਕਾ ਮੰਡੀ ਦੀ ਗੱਲ ਕਰੀਏ, ਉੱਥੇ ਪੰਦਰਾਂ ਸੌ ਨੌਂ ਦਾ ਰੇਟ ਉਨੱਤੀ ਸੌ ਤੋਂ ਲੈ ਕੇ ਇਕੱਤੀ ਸੌ ਚਾਲੀ ਰੁਪਈਆਂ ਤੱਕ ਵਿਕ ਰਿਹਾ ਅਤੇ ਅਠਾਰਾਂ ਸੰਤਾਲੀ ਦਾ ਰੇਟ ਛੱਬੀ ਸੌ ਰੁਪਏ, ਸਤਾਰਾਂ ਅਠਾਰਾਂ ਦਾ ਰੇਟ ਤੇਤੀ ਸੌ ਰੁਪਏ ਵਿਕ ਰਿਹਾ। ਇਸ ਤੋਂ ਅੱਗੇ ਮੂਣਕ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਤੇਤੀ ਸੌ ਰੁਪਏ ਅਤੇ ਚੌਦਾਂ ਸੌ ਇੱਕ ਦਾ ਰੇਟ ਪੈਂਤੀ ਸੌ ਤੋਂ ਲੈ ਕੇ ਅਠੱਤੀ ਸੌ ਰੁਪਏ ਤੱਕ ਵਿਕ ਰਿਹਾ। ਸਤਾਰਾਂ ਅਠਾਰਾਂ ਦਾ ਰੇਟ ਬੱਤੀ ਸੌ ਰੁਪਏ ਅਤੇ ਅਠਾਰਾਂ ਸੰਤਾਲੀ ਦਾ ਰੇਟ ਸਤਾਈ ਸੌ ਰੁਪਏ ਪ੍ਰਤੀ ਕੁਇੰਟਲ ਵਿਕ ਰਿਹਾ। ਇਹ ਸੀ ਪੰਜਾਬ ਤੇ ਹਰਿਆਣੇ ਦੀਆਂ ਮੰਡੀਆਂ ਦੇ ਅੱਜ ਦੇ ਤਾਜ਼ਾ ਰੇਟ ਸਤਾਈ ਅਕਤੂਬਰ ਦੇ। ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਅਗਲੀ ਤਰੀਕ ਦੇ ਹਿਸਾਬ ਦੇ ਨਾਲ ਰੇਟਾਂ ਦੀ ਜਾਣਕਾਰੀ ਦੇਵਾਂਗੇ, ਤਾਜ਼ੇ ਰੇਟਾਂ ਦੀ ਮੰਡੀਆਂ ਦੇ ਵਿੱਚ ਕੀ ਚੱਲ ਰਹੇ ਹਨ ਪੰਜਾਬ ਤੇ ਹਰਿਆਣੇ ਦੇ ਵਿੱਚ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ ਵੀਡੀਓ ਦੇਖਣ ਲਈ।